ਪ੍ਰੋਜੈਕਟਾਂ ਦੇ ਮਾਮਲੇ ਦੇ ਵਿੱਚ ED ਦਾ ਛਾਪਾ ਚੰਡੀਗੜ੍ਹ ਪਹੁੰਚਿਆ। ਸੋ ਮਾਮਲਾ ਉੱਤਰ ਪ੍ਰਦੇਸ਼ ਨਾਲ ਸੰਬੰਧਿਤ ਹੈ। ਚੰਡੀਗੜ੍ਹ ਦੇ ਵਿੱਚ ਸਾਬਕਾ ਆਈਏਐਸ ਅਧਿਕਾਰੀ ਮਹਿੰਦਰ ਸਿੰਘ ਦੇ ਘਰ ਤੇ ਛਾਪਾ ਪਿਆ ਹੈ। ਮਹਿੰਦਰ ਸਿੰਘ ਨੋਇਡਾ ਵਿਕਾਸ ਅਥਾਰਟੀ ਦੇ ਸੀਈਓ। ED ਨੇ ਉਹਨਾਂ ਦੇ ਘਰੋਂ 1 ਕਰੋੜ ਨਕਦ, 12 ਕਰੋੜ ਰੁਪਏ ਦੇ ਹੀਰੇ ਅਤੇ 7 ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਬਰਾਮਦ ਕੀਤੇ ਨੇ। ਲੋਟਸ 300 ਪ੍ਰੋਜੈਕਟ 300 ਕਰੋੜ ਦਾ ਘਪਲਾ ਹੈ। Hensida Project Private Limited ਨੂੰ ਪ੍ਰੋਜੈਕਟ ਵਿਕਸਿਤ ਕਰਨ ਦੇ ਲਈ 300 ਲੋਟ ਦਿੱਤੇ ਗਏ ਸਨ। ਸੋ ED ਦਾ ਛਾਪਾ 300 ਲੋਟਸ ਪ੍ਰੋਜੈਕਟਾਂ ਦੇ ਮਾਮਲੇ ਦੇ ਵਿੱਚ, ਜਿੱਥੇ ਕਿ ED ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ, ਵੱਡੀ ਕਾਰਵਾਈ ਕੀਤੀ ਗਈ ਹੈ। ਸਾਬਕਾ ਆਈਏਐਸ ਦੀ ਕੋਠੀ ਦੇ ਵਿੱਚੋਂ ਹੀਰੇ ਅਤੇ ਜੇਵਰ ਬਰਾਮਦ ਕੀਤੇ ਗਏ ਨੇ। 1 ਕਰੋੜ ਨਕਦ, 12 ਕਰੋੜ ਦੇ ਹੀਰੇ ਅਤੇ 7 ਕਰੋੜ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਸੋ ਚੰਡੀਗੜ੍ਹ, ਦਿੱਲੀ, ਨੋਇਡਾ ਅਤੇ ਮੇਰਠ ਦੇ ਵਿੱਚ ਜਾਰੀ ਹੈ ਛਾਪੇਮਾਰੀ। ਸੋ ED ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਚੰਡੀਗੜ੍ਹ, ਦਿੱਲੀ, ਨੋਇਡਾ ਅਤੇ ਮੇਰਠ ਦੇ ਵਿੱਚ ਜਾਰੀ ਹੈ ਛਾਪੇਮਾਰੀ ਤੇ ਨੋਇਡਾ ਦੇ ਵਿੱਚ ਵੱਡੀ ਕਾਰਵਾਈ ਸਾਹਮਣੇ ਆਈ ਹੈ ED ਦੇ ਵੱਲੋਂ। ਲੋਟਸ 300 ਪ੍ਰੋਜੈਕਟ ਨੂੰ ਲੈ ਕੇ ED ਦੇ ਵੱਲੋਂ ਇਹ ਵੱਡੀ ਕਾਰਵਾਈ। ਸੋ ਸਾਬਕਾ ਆਈਏਐਸ ਦੀ ਕੋਠੀ ਦੇ ਵਿੱਚੋਂ ਬਰਾਮਦਗੀ ਹੋਈ ਹੈ। ਵੱਡੀ ਮਾਤਰਾ ਦੇ ਵਿੱਚ ਹੀਰੇ ਅਤੇ ਜਵਾਹਰਾਤ ਜਿਹੜੇ ਕਿ ਉਹ ਬਰਾਮਦ ਕੀਤੇ ਗਏ ਨੇ। 1 ਕਰੋੜ ਨਕਦ, 12 ਕਰੋੜ ਦੇ ਹੀਰੇ ਅਤੇ 7 ਕਰੋੜ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਸੋ ਚੰਡੀਗੜ੍ਹ, ਦਿੱਲੀ, ਨੋਇਡਾ ਤੇ ਮੇਰਠ ਦੇ ਵਿੱਚ ED ਵੱਲੋਂ ਛਾਪੇਮਾਰੀ ਜਾਰੀ ਹੈ। ਲੋਟਸ 300 ਪ੍ਰੋਜੈਕਟਾਂ ਦੇ ਮਾਮਲੇ ਦੇ ਵਿੱਚ ED ਦੇ ਵੱਲੋਂ ਛਾਪਾ ਮਾਰਿਆ ਗਿਆ ਹੈ। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਕੁਲਵੀਰ, ਸਾਬਕਾ ਆਈਏਐਸ ਦੀ ਕੋਠੀ ਦੇ ਵਿੱਚੋਂ ਬਰਾਮਦਗੀ ਹੋਈ ਹੈ ਵੱਡੀ ਮਾਤਰਾ ਦੇ ਵਿੱਚ, ਜਿਹੜੇ ਕਿ 1 ਕਰੋੜ ਨਕਦ, 12 ਕਰੋੜ ਦੇ ਹੀਰੇ ਤੇ 7 ਕਰੋੜ ਦੇ ਗਹਿਣੇ। ਸੋ ਵੱਡੀ ਮਾਤਰਾ ਦੇ ਵਿੱਚ ਬਰਾਮਦਗੀ ਹੋਈ ਹੈ ਤੇ ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਦੇਖੋ ਬਿਲਕੁਲ, ਕਿਉਂਕਿ ਇਹ ਕੋਠੀ ਜਿਹੜੀ ਹੈਗੀ ਚੰਡੀਗੜ੍ਹ ਦੇ ਵਿੱਚ ਨਹੀਂ, ਮੋਹਾਲੀ ਦੇ ਵਿੱਚ ਹੈ, ਸੈਕਟਰ 70 ਦੇ ਵਿੱਚ, ਜਿੱਥੇ ED ਨੇ ਰੇਡ ਜਿਹੜੀ ਹੈਗੀ ਉਹ ਕੀਤੀ ਸੀ, ਕਿਉਂਕਿ ਬੁੱਧਵਾਰ ਨੂੰ ED ਨੇ ਉੱਤਰ ਪ੍ਰਦੇਸ਼, ਦਿੱਲੀ ਅਤੇ ਚੰਡੀਗੜ੍ਹ ਦੇ ਵਿੱਚ ਇਸ ਪ੍ਰੋਜੈਕਟ ਨੂੰ ਲੈ ਕੇ ਛਾਪੇਮਾਰੀ ਕੀਤੀ ਸੀ, ਕਿਉਂਕਿ ਇਹ ਪ੍ਰੋਜੈਕਟ ਜਿਹੜਾ ਹੈਗਾ ਉਹ ਉੱਤਰ ਪ੍ਰਦੇਸ਼ ਦੇ ਨਾਲ ਜੁੜਿਆ ਹੋਇਆ ਹੈ। ਤੇ ਜਿਹੜੇ ਆਈਏਐਸ, ਸਾਬਕਾ ਆਈਏਐਸ ਅਧਿਕਾਰੀ ਮਹਿੰਦਰ ਸਿੰਘ ਦੀ ਗੱਲ ਕੀਤੀ ਜਾ ਰਹੀ ਹੈ, ਇਹ ਵੀ ਨੋਇਡਾ ਡਿਵੈਲਪਮੈਂਟ ਅਥਾਰਟੀ ਦੇ ਸੀਈਓ ਰਹੇ ਸਨ ਜਿਸ ਵੇਲੇ ਦਾ ਇਹ ਪ੍ਰੋਜੈਕਟ ਦੱਸਿਆ ਜਾ ਰਿਹਾ ਹੈ। ਇਸੇ ਨੂੰ ਲੈ ਕੇ ਕਿਉਂਕਿ ਇਸ ਦੇ ਵਿੱਚ ਜਿਹੜੀ ਹੈਗੀ ਹੈ ਉਹ ਇਹ ਦੱਸਿਆ ਜਾ ਰਿਹਾ ਹੈ ਕਿ 300 ਕਰੋੜ ਰੁਪਏ ਦੀ ਘਪਲੇਬਾਜ਼ੀ ਜਿਹੜੀ ਹੈਗੀ ਇਸ ਪ੍ਰੋਜੈਕਟ ਦੇ ਵਿੱਚ ਹੋਈ ਸੀ ਤੇ ਉਸ ਦੇ ਆਰੋਪੀਆਂ ਦੇ ਉੱਤੇ ED ਵੱਲੋਂ ਵੀ ਕਾਰਵਾਈ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ। ਤੇ ਇਸੇ ਕਾਰਵਾਈ ਦੇ ਦੌਰਾਨ ਇਹ ਜਿਹੜੀ ਛਾਪੇਮਾਰੀ ਹੈ ਮੋਹਾਲੀ ਦੇ ਵਿੱਚ ਕੀਤੀ ਗਈ, ਜਿੱਥੇ ਕਿ ਪੂਰਵ ਆਈਏਐਸ ਅਧਿਕਾਰੀ ਮਹਿੰਦਰ ਸਿੰਘ ਰਹਿੰਦੇ ਸਨ ਤੇ ਉਹਨਾਂ ਦੀ ਕੋਠੀ ਤੋਂ ਇਹ ਬਰਾਮਦਗੀ ਜਿਹੜੀ ਹੈਗੀ ਹੈ ਉਹ ਹੋਈ ਹੈ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਕੈਸ਼, 1 ਕਰੋੜ, 12 ਕਰੋੜ ਰੁਪਏ ਦੇ ਹੀਰੇ ਤੇ 7 ਕਰੋੜ ਰੁਪਏ ਦੇ ਸੋਨੇ ਦੇ ਜੇਵਰਾਤ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਗਏ ਨੇ।
ਜੀ, ਸੋ ED ਵੱਲੋਂ ਛਾਪਾ ਮਾਰਿਆ, ਵੱਡੀ ਬਰਾਮਦਗੀ ਹੋਈ ਹੈ। ਸੋ ਹੋਰ ਹੁਣ ਜਿਹੜੇ ਕਿ ਮਹਿੰਦਰ ਨੇ, ਜਿਹੜੇ ਕਿ ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਜਾਵੇਗੀ? ਕੁਝ ਬਿਆਨ ਪੁਲਿਸ ਦੇ ਸਾਹਮਣੇ ਆਇਆ ਇਸ ਦੇ ਬਾਰੇ ਜਾਂ ਹੋਰ ਕੁਝ ਬਰਾਮਦਗੀ?
ਦੇਖੋ, ਕਿਉਂਕਿ ਇਸ ਘੁਟਾਲੇ ਦੇ ਨਾਲ ਉਹਨਾਂ ਦਾ ਨਾਮ ਜੁੜਿਆ ਹੋਇਆ ਹੈ ਤੇ ਇੱਕ ਵੱਡੀ ਬਰਾਮਦਗੀ ਜਿਹੜੀ ਹੈਗੀ ED ਨੂੰ ਹੋਈ ਹੈ, ਤੇ ਹੋ ਸਕਦਾ ਹੈ ਕਿ ਹੁਣ ਉਹਨਾਂ ਨੂੰ ਸਮਨ ਕੀਤਾ ਜਾਵੇ ਪੁੱਛਗਿੱਛ ਵਾਸਤੇ।
ਜੀ ਜੀ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।